ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲ ਕੀ ਭੀਤ ਪਵਨ ਕਾ ਥੰਬਾ, ਰਗਤ ਬੁੰਦ ਕਾ ਗਾਰਾ।
ਜੀ ਥੰਬਾ ਭੱਬੇ ਨਾਲ ਉਚਾਰਨ ਕਰਨਾ, ਥੰਬਾ ਬੱਬਾ ਨਹੀਂ ਬੋਲਣਾ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ।
ਹਾੜ ਮਾਸ ਨਾੜੀ ਕੋ ਪਿੰਜਰ।
ਨਾੜੀ ੜੀ ਦੇ ਨਾਲ ਬਿੰਦੀ ਲਾ ਦੇਣੀ ਹੈ ਬਿਹਾਰੀ ਦੇ ਨਾਲ ਲਾ ਕੇ। ਹਾਟ ਹਾਡ ਮਾਸ ਨਾੜੀ ਕੋ ਪਿੰਜਰ।
ਪੰਖੀ ਬਸੈ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਰਾਖੋ ਕੰਧ ਪਸਾਰਹੁ ਨੀਵਾ।
ਹਾਂਜੀ, ਇਹ ਕੰਧ ਉਚਾਰਨ ਕਰਨਾ ਹੈ ਧੱਦੇ ਨਾਲ, ਪਿੱਛੇ ਕੰਧ ਪਦ ਆਇਆ ਸੀ ਤੇ ਉੱਥੇ ਹੋਰ ਅਰਥ ਹੈ, ਇੱਥੇ ਕੰਧ ਦਾ ਦੀਵਾਰ ਦਾ ਅਰਥ ਹੈ ਸਰੀਰ ਰੂਪੀ। ਰਾਖੋ ਕੰਧ ਉਸਾਰਹੁ ਨੀਵਾ।
ਸਾਢੇ ਤੀਨ ਹਾਥ ਤੇਰੀ ਸੀਵਾ, ਬੰਕੇ ਬਾਲ ਪਾਗ ਸਿਰ ਡੇਰੀ। ਇਹੋ ਤਨ ਹੋਏਗੋ ਭਸਮ ਕੀ ਢੇਰੀ। ਊਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਣਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ।
ਚਮਰਟਾ ਗਾਂਠ ਨਾ ਜਨਈ, ਇਹ ਚਮਰਟਾ ਨਹੀਂ ਕਹਿਣਾ, ਪੋਲਾ ਹੀ ਬੋਲਣਾ ਹੈ, ਚਮਰਟਾ।
ਚਮਰਟਾ।
ਇੱਥੇ ਵਿਸਰਾਮ ਲਾ ਦੇਣਾ।
ਚਮਰ।
ਚਮਰਟਾ ਇਕੱਠਾ ਹੀ ਚਮਰਟਾ। ਗਾਂਠ ਨਾ ਜਨਈ। ਲੋਕ ਗਠਾਵੈ ਪਨਹੀ ਰਹਾਉ। ਆਰ ਨਹੀਂ ਜਿਹ ਤੋਪਾਉ, ਨਹੀਂ ਰਾਂਬੀ ਠਾਵ ਰੋਪਾਉ। ਇਹ ਦੋਵੇਂ ਵਿਸਰਾਮ। ਆਰ ਨਹੀਂ ਜਿਹ ਤੋਪਾਉ, ਨਹੀਂ ਰਾਂਬੀ ਠਾਵ ਰੋਪਾਉ। ਲੋਗ ਗੰਠ ਗੰਠ ਖਰਾ ਬਿਗੂਚਾ, ਹਉ ਬਿਨ ਗਾਂਠੇ ਜਾਇ ਪਹੂਚਾ। ਰਵਿਦਾਸ ਜਪੈ RAM ਨਾਮਾ, ਮੋਹਿ ਜਾਮ ਸਿਓ ਨਾਹੀ ਕਾਮਾ। ਮੋਹਿ ਪਦ ਤੇ ਯਮਕ ਲਾ ਦੇਣੀ ਹੈ। ਮੋਹਿ ਜਾਮ ਸਿਓ ਨਾਹੀ ਕਾਮਾ।
ਰਾਗ ਸੋਰਠ ਬਾਣੀ ਭਗਤ ਭੀਖਨ ਕੀ।
ਆ ਭੀਖਨ, ਭਗਤ ਭੀਖਨ ਕੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਨੈਨੋ ਨੀਰ ਬਹੈ ਤਨ ਖੀਨਾ।
ਹਾਂਜੀ, ਬਹਿ ਪਦ ਤੇ ਠਮਕ ਲਾ ਦੇਣੀ ਹੈ। ਨੈਨੋ ਨੀਰ ਬਹਿ ਤਨ ਖੀਨਾ, ਬਹਿ ਤਨ ਖੀਨਾ ਨਹੀਂ ਕਹਿਣਾ।
ਭਏ ਕੇਸ ਦੁੱਧ ਵਾਨੀ।
ਹਾਂਜੀ, ਦੁੱਧ ਵਾਨੀ ਥੋੜਾ ਜਿਹਾ ਡੈਸ਼ ਦੇ ਕੇ ਬੋਲਣਾ ਹੈ ਪਾਠ, ਦੁਧਵਾਨੀ ਇਕੱਠਾ ਨਹੀਂ ਕਹਿ ਦੇਣਾ।
ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। RAM ਰਾਇ ਹੋਹ ਬੈਦ ਬਨਵਾਰੀ।
ਰਾਮ ਰਾਏ ਪਾਠ ਇਕੱਠਾ ਹੀ ਹੈ, ਰਾਮ ਰਾਏ ਇੱਥੇ ਵਿਸਰਾਮ ਹੈ। ਹੋਹਿ ਬੈਦ ਬਨਵਾਰੀ।
RAM ਰਾਇ ਹੋਹ ਬੈਦ ਬਨਵਾਰੀ, ਆਪਣੇ ਸੰਤਹ ਲੇਹ ਉਬਾਰੀ। ਰਹਾਉ। ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਰੇਜੇ ਮਾਹੀ।
ਹਾਂ, ਕਰੇਜੇ ਉਚਾਰਨ ਕਰਨਾ, ਕਈ ਅਣਜਾਣ ਪਾਠੀ ਕਲੇਜੇ ਕਹਿ ਦਿੰਦੇ ਨੇ, ਕਰੇਜੇ ਰਾਰੇ ਨਾਲ ਬੋਲਣਾ ਹੈ।
ਐਸੀ ਬੇਦਨ ਉਪਜ ਖਰੀ ਭਈ, ਵਾ ਕਾ ਔਖਦ ਨਾਹੀ। ਭਈ ਤੇ।
ਹਾਂਜੀ, ਐਸੀ ਬੇਦਨ ਉਪਜ ਖਰੀ ਭਈ, ਇੱਥੇ ਵਿਸਰਾਮ। ਵਾ ਕਾ ਔਖਦ ਨਾਹੀ।
ਹਰ ਕਾ ਨਾਮ ਅੰਮ੍ਰਿਤ ਜਾਲ ਨਿਰਮਲ, ਇਹੋ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦੁਆਰਾ।
ਐਸਾ ਨਾਮ ਰਤਨ ਨਿਰਮੋਲਕ।
ਐਸਾ ਨਾਮ ਰਤਨ ਨਿਰਮੋਲਕ।
ਪੁੰਨ ਪਦਾਰਥ ਪਾਇਆ, ਅਨਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਹਰ ਗੁਣ ਕਹਤੇ ਕਹਿਨ ਨਾ ਜਾਈ, ਜੈਸੇ ਗੂੰਗੇ ਕੀ ਮਿਠਿਆਈ। ਰਹਾਉ। ਰਸਨਾ ਰਮਤ ਸੁਣਤ ਸੁਖ ਸਰਵਣਾ।
ਇੱਥੇ ਵਿਸਰਾਮ।
ਚਿਤ ਚੇਤੇ ਸੁਖ ਹੋਈ। ਕਹੋ ਭੀਖਨ ਦੁਇ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।